ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਵਿਸ਼ੇ ਵਿੱਚ ਅਸੀਂ ਜੋ ਗੁਰਮੁਖੀ 35 ਹੈ, ਉਸ ਦਾ 10ਵਾਂ ਅੱਖਰ ਕਿਵੇਂ ਉਚਾਰਨ ਕੀਤਾ ਜਾਂਦਾ ਹੈ ਤੇ ਉਸ ਨੂੰ ਸਕੂਲਾਂ ਦੇ ਵਿੱਚ ਕਿਵੇਂ ਗਲਤ ਪੜ੍ਹਾਇਆ ਜਾਂਦਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਆਓ, ਗੁਰਮੁਖੀ ਦੇ ਜੋ 10ਵਾਂ ਅੱਖਰ ਹੈ, ਙੰਙਾ ਅੱਖਰ, ਇਸ ਦਾ ਪਹਿਲਾਂ ਸ਼ੁੱਧ ਉਚਾਰਨ ਕਿਵੇਂ ਹੁੰਦਾ ਹੈ, ਉਸ ਬਾਰੇ ਜਾਣਕਾਰੀ ਲਈਏ। ਇਸ ਦਾ ਜੋ ਇਹ ਙੰਙਾ ਅੱਖਰ ਹੈ, ਇਸ ਦਾ ਜੋ ਉਚਾਰਨ ਹੁੰਦਾ ਹੈ, ਉਹ ਙੰਙੇ ਨੂੰ ਟਿੱਪੀ, ਙੰ, ਙੰਙੇ ਨੂੰ ਕੰਨਾ, ਙੰਙਾ। ਇਸ ਦਾ ਜੋ ਸਹੀ ਉਚਾਰਨ ਹੈ, ਉਹ ਹੈ ਙੰਙਾ। ਤੇ ਸਕੂਲਾਂ ਦੇ ਵਿੱਚ ਜਿਵੇਂ ਕਿਵੇਂ ਗਲਤ ਪੜ੍ਹਾਇਆ ਜਾਂਦਾ ਹੈ, ਸਕੂਲਾਂ ਦੇ ਵਿੱਚ, ਕਈ ਸਕੂਲਾਂ ਦੇ ਵਿੱਚ ਇਸ ਨੂੰ ઔਆ ਆਖਿਆ ਜਾਂਦਾ ਹੈ, ਕਈ ਸਕੂਲਾਂ ਦੇ ਵਿੱਚ ਐੜੇ ਦੇ ਨਾਲ ਉਚਾਰਨ ਕੀਤਾ ਜਾਂਦਾ ਹੈ, ਅੰਗਾ ਆਖਿਆ ਜਾਂਦਾ ਹੈ। ਐੜੇ ਨੂੰ ਟਿੱਪੀ, ਗੱਗੇ ਨੂੰ ਕੰਨਾ, ਅੰਗਾ। ਸੋ ਇਹ ਵੀ ਇਸ ਦਾ ਗਲਤ ਉਚਾਰਨ ਹੈ। ਕਈ ਸਕੂਲਾਂ ਦੇ ਵਿੱਚ ਇਸ ਨੂੰ ઔਆ ਆਖਿਆ ਜਾਂਦਾ ਹੈ, ਉਹ ਵੀ ਗਲਤ ਉਚਾਰਨ ਕਰਵਾਇਆ ਜਾਂਦਾ ਹੈ। ਇਸ ਦਾ ਜੋ ਸ਼ੁੱਧ ਉਚਾਰਨ ਹੈ, ਉਹ ਹੈ ਙੰਙਾ। ਜਦੋਂ ਅਸੀਂ ਇਸ ਨੂੰ ਉਚਾਰਨ ਕਰਨਾ ਹੈ, ਜੋ ਸਾਡਾ ਮੂੰਹ ਹੈ, ਗਲਾ ਹੈ, ਜਿੰਨੇ ਵੀ ਗੁਰਮੁਖੀ ਦੇ 35 ਅੱਖਰ ਨੇ, ਸਾਡੇ ਮੂੰਹ ਦੇ ਵੱਖ-ਵੱਖ ਹਿੱਸਿਆਂ ਵਿੱਚ ਜਦੋਂ ਅਸੀਂ ਉਸ ਨੂੰ ਗੁਰਮੁਖੀ 35 ਦੇ ਅੱਖਰਾਂ ਨੂੰ ਉਚਾਰਨ ਕਰਦੇ ਹਨ, ਤਾਂ ਜੋ ਸਾਡਾ ਮੂੰਹ ਦਾ ਹਿੱਸਾ ਹੈ, ਭਾਗ ਨੇ ਅੰਦਰ ਦੇ, ਉਹ ਅਲੱਗ-ਅਲੱਗ ਟੱਚ ਹੋ ਕੇ ਤਾਂ ਆਵਾਜ਼ਾਂ ਆਉਂਦੀਆਂ ਨੇ। ਸੋ ਜਿਹੜਾ ਇਹ ਙੰਙਾ ਅੱਖਰ ਹੈ, ਇਸ ਦੇ ਉਚਾਰਨ ਦੀ ਵਿਧੀ ਇਹ ਹੈ, ਜਦੋਂ ਅਸੀਂ ਇਸ ਨੂੰ ਉਚਾਰਨ ਕਰਨਾ ਹੈ, ਙੰ, ਜਦੋਂ ਅਸੀਂ ਙੰ ਬੋਲਦੇ ਹਾਂ ਤਾਂ ਜੋ ਸਾਡੀ ਜੀਭ ਹੈ, ਉਹ ਉੱਪਰ ਤਾਲੂਏ ਨੂੰ ਟੱਚ ਹੁੰਦੀ ਹੈ ਤੇ ਸਾਡੇ ਮੂੰਹ ਦੀ ਆਵਾਜ਼ ਬੰਦ ਹੋ ਜਾਂਦੀ ਹੈ ਤੇ ਆਵਾਜ਼ ਉਹ ਨੱਕ ਰਾਹੀਂ ਬਾਹਰ ਆਉਂਦੀ ਹੈ, ਙੰਙਾ। ਜਦੋਂ ঙ ਬੋਲਣਾ ਹੈ, ਉਦੋਂ ਜੀਭ ਤਾਲੂਏ ਤੋਂ ਨੀਚੇ ਹੋ ਜਾਂਦੀ ਹੈ ਤੇ ਆਵਾਜ਼ ਫਿਰ ਮੂੰਹ ਰਾਹੀਂ ਬਾਹਰ ਆਉਂਦੀ ਹੈ, ਙੰਙਾ। ਸੋ ਇਹ ਇਸ ਦਾ ਸ਼ੁੱਧ ਉਚਾਰਨ ਹੈ। ਜਿਵੇਂ ਸਕੂਲਾਂ ਦੇ ਵਿੱਚ ਅੰਗਾ, ਙੰਙਾ ਜਾਂ ਕਿਸੇ ਹੋਰ ਤਰੀਕੇ ਨਾਲ ਕਰਵਾਇਆ ਜਾਂਦਾ ਹੈ, ਉਹ ਬਿਲਕੁਲ ਹੀ ਗਲਤ ਹੈ। ਮੁਹਾਰਨੀ ਦੇ ਅਨੁਸਾਰ ਇਸ ਦਾ ਸ਼ੁੱਧ ਉਚਾਰਨ ਙੰਙੇ ਨੂੰ ਟਿੱਪੀ ਙੰ, ਙੰਙੇ ਨੂੰ ਕੰਨਾ ਙਾ, ਙੰਙਾ। ਸੋ ਇਹ ਇਸ ਦਾ ਸ਼ੁੱਧ ਉਚਾਰਨ ਹੈ। ਸੋ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਵੇਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਗਲਤ ਉਚਾਰਨ ਕਰਵਾਇਆ ਜਾਂਦਾ ਹੈ, ਉਸ ਵੱਲ ਵੀ ਧਿਆਨ ਦੇਣ ਟੀਚਰ ਤੇ ਆਪ ਸ਼ੁੱਧ ਉਚਾਰਨ ਸਿੱਖ ਕੇ ਬੱਚਿਆਂ ਨੂੰ ਵੀ ਸ਼ੁੱਧ ਉਚਾਰਨ ਕਰਵਾਉਣ, ਤਾਂ ਕਿ ਜੋ ਬੱਚੇ ਅੱਗੇ ਜਦੋਂ ਸਿੱਖਦੇ ਨੇ ਜਾਂ ਅੱਗੇ ਪੜ੍ਹਾਉਣਗੇ, ਤਾਂ ਇਹ ਅੱਖਰ ਪੀੜ੍ਹੀ ਦਰ ਪੀੜ੍ਹੀ ਅੰਗੇ ਦੇ ਨਾਲ ਜਾਂ ਊਏ ਦੇ ਨਾਲ ਹੀ ਉਚਾਰਿਆ ਜਾਂਦਾ ਹੈ। ਸੋ ਇਸ ਵੱਲ ਧਿਆਨ ਦੇਣ ਦੀ ਖੇਚਲਾ ਕਰਨ ਟੀਚਰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।